ਕੇਂਦਰ ਨੇ ਪੰਜਾਬ ਨੂੰ ਕਹਿ ਲਓ ਵੀ ਨੱਕ ਚੜਾਉਣ ਲਈ ਪੰਜਾਬ ਡੇ ਤੇ ਪੰਜਾਬ ਦੇ ਉੱਪਰ ਹਮਲਾ ਕੀਤਾ ਕੇਂਦਰ ਸਰਕਾਰ ਨੇ। ਸੈਨੇਟ ਦਾ ਖਤਮ ਹੋਣਾ, ਸਿੰਡੀਕੇਟ ਦਾ ਪੰਜਾਬ ਦਾ ਖਤਮ ਹੋਣਾ, ਪੰਜਾਬ ਯੂਨੀਵਰਸਿਟੀ ਦਾ ਖਤਮ ਹੋਣਾ ਬਹੁਤ ਮੰਦਭਾਗਾ ਹੈ। ਪਹਿਲਾਂ ਖੇਤ ਦੀ ਲੜਾਈ ਸੀ, ਹੁਣ ਇਹ ਕਲਮ ਦੀ ਲੜਾਈ, ਹੁਣ ਇਹ ਕਿਤਾਬ ਦੀ ਲੜਾਈ ਪੈਦਾ ਹੋ ਗਈ, ਠੀਕ ਹੈ, ਐਜੂਕੇਸ਼ਨ ਦੀ ਲੜਾਈ ਪੈਦਾ ਹੋ ਗਈ। ਇਹਨੂੰ ਲੜਨਾ ਪੈਣਾ ਸਾਨੂੰ, ਅਸੀਂ ਡੈਫੀਨੇਟਲੀ ਲੜਾਂਗੇ। ਪੰਜਾਬ ਯੂਨੀਵਰਸਿਟੀ 1882 ਦੀ ਬਣੀ ਹੋਈ ਹੈ। ਪਹਿਲਾਂ ਲਾਹੌਰ ਸੀ, ਫਿਰ ਪਾਰਟੀਸ਼ਨ ਤੋਂ ਬਾਅਦ ਇਹ ਸੋਲਨ ਚਲੀ ਗਈ ਤੇ ਫਿਰ ਉਸ ਤੋਂ ਬਾਅਦ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਤਾਂ ਇਹ ਯੂਨੀਵਰਸਿਟੀ ਚੰਡੀਗੜ੍ਹ ਚ ਆ ਗਈ। ਜਿਹੜੀ ਉਹਦੀ ਡੈਮੋਕ੍ਰੈਟਿਕਲੀ ਇਲੈਕਟਿਡ ਬਾਡੀ ਸੈਨੇਟ ਹੈ ਤੇ ਸਿੰਡੀਕੇਟ ਹੈ, ਉਹਨੂੰ ਖਤਮ ਕਰਕੇ ਅੱਜ ਕੇਂਦਰ ਸਰਕਾਰ ਨੇ ਇੱਕ ਤਰ੍ਹਾਂ ਪੰਜਾਬ ਦੀ ਆਵਾਜ਼ ਤੇ, ਪੰਜਾਬ ਦੇ ਐਜੂਕੇਸ਼ਨ ਸਿਸਟਮ ਤੇ, ਪੰਜਾਬ ਦੀ ਹਿਸਟਰੀ ਤੇ ਆਲ ਟੁਗੇਦਰ ਹਮਲਾ ਹੋਇਆ। ਜਿਹੜੀ ਸਿੰਡੀਕੇਟ ਉਹ ਇੱਕ ਤਰ੍ਹਾਂ ਕੈਬਨਿਟ ਕਹਿ ਲਓ, ਜਿੱਦਾਂ 117 ਦੇ ਵਿੱਚੋਂ 15-17 ਜਣਿਆਂ ਦੀ, 16-17 ਜਣਿਆਂ ਦੀ ਕੈਬਨਿਟ ਹੈ ਪੰਜਾਬ ਦੀ, ਉਸੇ ਤਰ੍ਹਾਂ ਜਿਹੜੀ ਸਿੰਡੀਕੇਟ ਉਹ 15 ਜਣਿਆਂ ਦੀ ਹੁੰਦੀ ਹੈ। ਤਾਂ ਜਿਹੜੇ ਫੈਸਲੇ ਯੂਨੀਵਰਸਿਟੀ ਕਿਸ ਤਰ੍ਹਾਂ ਰਨ ਕਰੂਗੀ, ਯੂਨੀਵਰਸਿਟੀ ਦਾ ਕੋਈ ਕੋਰਸ ਵਧਾਉਣਾ ਜਾਂ ਘਟਾਉਣਾ, ਯੂਨੀਵਰਸਿਟੀ ਦੇ ਕੋਈ ਛੁੱਟੀਆਂ ਮੁਕੱਰਰ ਕਰਨੀਆਂ, ਯੂਨੀਵਰਸਿਟੀ ਦਾ ਕੋਈ ਸਿਲੇਬਸ ਘਟਾਉਣਾ ਵਧਾਉਣਾ, ਕਿਹੜਾ ਸਿਲੇਬਸ ਪਾਰਟਿਕੂਲਰਲੀ ਰੱਖਣਾ ਜਾਂ ਕੋਈ ਐਡੀਸ਼ਨ ਆਫ ਕੋਰਸਸ, ਕੋਈ ਨਵੀਂ ਟੈਕਨੋਲੋਜੀ ਆ ਗਈ, ਕੀ ਉਹਨੂੰ ਸਾਡੇ ਸਿਲੇਬਸ ਦੇ ਵਿੱਚ ਪਾਉਣਾ ਕਿ ਨਹੀਂ ਪਾਉਣਾ, ਹਰ ਤਰ੍ਹਾਂ ਦਾ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਹੈ, ਸਭ ਕੁਝ ਜਿਹੜੀ ਹੈ ਸੈਨੇਟ ਡਿਸਾਈਡ ਕਰਦੀ ਸੀ।
ਤੇ ਹੁਣ ਸੈਨੇਟ ਖਤਮ ਕਰ ਦਿੱਤਾ ਗਿਆ, ਇਸ ਦੇ ਨਾਲ ਕੀ ਪ੍ਰਭਾਵ ਪਏਗਾ ਹੁਣ?
ਪ੍ਰਭਾਵ ਇਹ ਪਊਗਾ ਕਿ ਕੇਂਦਰ ਦਾ ਸਿੱਧਾ ਦਖਲ ਸਾਡੀਆਂ ਕਿਤਾਬਾਂ ਤੇ ਹੋ ਜਾਊਗਾ, ਸਾਡੇ ਕੋਰਸਸ ਤੇ ਹੋ ਜਾਊਗਾ। ਸਾਡੇ ਤੁਸੀਂ ਇਹ ਮੰਨੋ ਨਾ ਵੀ ਜਿਹਨੂੰ ਵੀ ਉਹ ਹੀਰੋ ਦਿਖਾਉਣਾ ਚਾਹਣਗੇ, ਉਹ ਸਾਡੇ ਸਿਲੇਬਸ ਦੇ ਵਿੱਚ ਉਹ ਹੀਰੋ ਦਿਖੂਗਾ। ਪੰਜਾਬ ਦੀ ਜੀਓਗ੍ਰਾਫੀ, ਪੰਜਾਬ ਦੀ ਮੱਤ, ਪੰਜਾਬ ਦੀ ਅਕਲ, ਪੰਜਾਬ ਦੀ ਨੌਲੇਜ, ਪੰਜਾਬ ਦੀ ਹਿਸਟਰੀ, ਪੰਜਾਬ ਦਾ ਪੋਲੀਟੀਕਲ ਸਿਨੈਰੀਓ, ਉਹ ਕੁਝ ਵੀ ਬਦਲ ਕੇ ਰੱਖ ਸਕਦੇ ਆ। ਤੇ ਮੈਨੂੰ ਲੱਗਦਾ ਕੱਲ੍ਹ ਤੱਕ ਜਾਂ ਹੁਣ ਰਾਤ ਤੱਕ ਮਾਨ ਸਾਹਿਬ ਦਾ ਵੀ ਇੱਥੇ ਡੈਫੀਨੇਟਲੀ ਕੋਈ ਨਾ ਕੋਈ ਤਗੜਾ ਬਿਆਨ ਆ ਜਾਊਗਾ ਤੇ ਪੰਜਾਬ ਆ ਜਿਹੜੀ ਆਪਣੀ ਲੜਾਈ ਪੰਜਾਬ ਯੂਨੀਵਰਸਿਟੀ ਨੂੰ ਸਾਡੇ ਆਪਣੇ ਕੋਲੇ ਰੱਖਣ ਦੀ ਡਟ ਕੇ ਲੜਾਈ ਲੜਾਂਗੇ।
ਪੰਜਾਬ ਡੇ ਦੇ ਉੱਤੇ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਖਤਮ ਕਰਕੇ ਇੱਕ ਹੈਰਾਨੀਜਨਕ ਫੈਸਲਾ ਜਿਹੜਾ ਉਹ ਸੁਣਾਇਆ ਗਿਆ, ਜਿਸ ਦੇ ਨਾਲ ਹੁਣ ਕਾਫੀ ਸਵਾਲ ਜਿਹੜੇ ਆ ਖੜੇ ਹੋ ਰਹੇ ਨੇ। ਕੁਝ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਕਿ ਸੈਨੇਟ ਕੀ ਹੈ ਤੇ ਇਸ ਦਾ ਕੰਮ ਕੀ ਹੈ। ਹੁਣ ਸੈਨੇਟ ਖਤਮ ਕਰਨ ਤੋਂ ਬਾਅਦ ਇਸ ਦਾ ਪ੍ਰਭਾਵ ਕੀ ਪਏਗਾ, ਸਾਰੀ ਜਾਣਕਾਰੀ ਜਿਹੜੀ ਹੈ ਉਹ ਲੈਂਦੇ ਆ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਐਡਵੋਕੇਟ Paramveer Singh ਜੀ ਸਾਡੇ ਨਾਲ ਮੌਜੂਦ ਨੇ। ਸਰ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਖਤਮ ਕਰ ਦਿੱਤੀ ਗਈ ਹੈ ਕੇਂਦਰ ਦੇ ਵੱਲੋਂ। ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਇਸ ਦਾ ਪ੍ਰਭਾਵ ਕੀ ਪਏਗਾ?
ਦੀਪਕ ਜੀ, ਅੱਜ ਪੰਜਾਬ ਡੇ ਦੇ ਉੱਤੇ ਕੇਂਦਰ ਨੇ ਪੰਜਾਬ ਨੂੰ ਕਹਿ ਲਓ ਵੀ ਨੱਕ ਚੜਾਉਣ ਲਈ, ਪੰਜਾਬ ਨੂੰ ਇੱਕ ਚੈਲੰਜ ਦੇਣ ਵਜੋਂ ਤੁਸੀਂ ਕਹਿ ਲਓ ਵੀ ਜਿਹੜੀ ਪੰਜਾਬ ਯੂਨੀਵਰਸਿਟੀ 1882 ਦੀ ਬਣੀ ਹੋਈ ਹੈ, ਪਹਿਲਾਂ ਲਾਹੌਰ ਸੀ, ਫਿਰ ਪਾਰਟੀਸ਼ਨ ਤੋਂ ਬਾਅਦ ਇਹ ਸੋਲਨ ਚਲੀ ਗਈ ਤੇ ਫਿਰ ਉਸ ਤੋਂ ਬਾਅਦ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਤਾਂ ਇਹ ਯੂਨੀਵਰਸਿਟੀ ਚੰਡੀਗੜ੍ਹ ਚ ਆ ਗਈ। 14 ਸੈਕਟਰ ਜਿਹੜਾ ਸਾਰਾ ਹੈ ਚੰਡੀਗੜ੍ਹ ਦਾ, ਉਹ ਪੰਜਾਬ ਯੂਨੀਵਰਸਿਟੀ ਦਾ ਕੈਂਪਸ ਹੈ, ਨਾਲ UIT ਹੈ। ਤੁਸੀਂ ਇਹ ਦੇਖੋ ਤਰਾਸਦੀ, ਜਿਹੜੀ ਯੂਨੀਵਰਸਿਟੀ ਸਾਰੇ ਪੰਜਾਬ 'ਚ ਜਿਹਦੇ ਕੋਲ ਐਜੂਕੇਸ਼ਨ ਦਾ ਜਿੰਮਾ ਹੈ, ਮੈਜੋਰਟੀ ਕਾਲਜਸ ਹੈ, ਮੈਜੋਰਟੀ ਜਿਹੜੇ ਜ਼ਿਲ੍ਹੇ ਹੈ ਉਹਨਾਂ ਦੇ ਕਾਲਜਸ ਹੈ, ਉਹ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਹੈ, ਤੇ ਅੱਜ ਉਹਦੀ ਜਿਹੜੀ ਗਵਰਨਿੰਗ ਬਾਡੀ ਕਹਿ ਲਓ, ਜਿਹੜੀ ਉਹਦੀ ਡੈਮੋਕ੍ਰੈਟਿਕਲੀ ਇਲੈਕਟਡ ਬਾਡੀ ਸਿੰਡੀਕੇਟ ਹੈ ਤੇ ਸੈਨੇਟ ਹੈ ਤੇ ਸਿੰਡੀਕੇਟ ਹੈ, ਉਹਨੂੰ ਖਤਮ ਕਰਕੇ ਅੱਜ ਕੇਂਦਰ ਸਰਕਾਰ ਨੇ ਇੱਕ ਤਰ੍ਹਾਂ ਪੰਜਾਬ ਦੀ ਆਵਾਜ਼ ਤੇ, ਪੰਜਾਬ ਦੇ ਐਜੂਕੇਸ਼ਨ ਸਿਸਟਮ ਤੇ, ਪੰਜਾਬ ਦੀ ਹਿਸਟਰੀ ਤੇ, ਕਿਉਂਕਿ ਕਾਲਜਾਂ ਚੋਂ ਹੀ ਤਾਂ ਅਸੀਂ ਸਿੱਖਦੇ ਹਾਂ ਨਾ, ਕਾਲਜਾਂ 'ਚ ਤਾਂ ਅਸੀਂ ਪੰਜਾਬ ਦੇ ਬਾਰੇ ਪੜ੍ਹਦੇ ਹਾਂ, ਤਾਂ ਉਹ ਸਾਰੀ ਚੀਜ਼ਾਂ ਤੇ ਆਲ ਟੁਗੇਦਰ ਹਮਲਾ ਹੋਇਆ। ਪੰਜਾਬ ਡੇ ਤੇ ਪੰਜਾਬ ਦੇ ਉੱਪਰ ਹਮਲਾ ਕੀਤਾ ਕੇਂਦਰ ਸਰਕਾਰ ਨੇ, ਤੇ ਇਹ ਬਹੁਤ ਸੀਰੀਅਸ ਲੈਣ ਵਾਲੀ ਗੱਲ ਹੈ। ਜਿੰਨੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਨੇ, ਜਿੰਨੇ ਲੋਕ ਉੱਥੋਂ ਪੜ੍ਹ ਕੇ ਗਏ ਨੇ ਜਾਂ ਕਈ ਪੀੜ੍ਹੀਆਂ ਪੜ੍ਹ ਗਈਆਂ, ਸਾਡੇ ਫਾਦਰ ਸਾਹਿਬ ਵੀ ਪੜ੍ਹੇ ਹੈ ਤੇ ਸਾਡੇ ਚਾਚੇ ਮਾਮੇ ਪੜ੍ਹੇ ਹੈ, ਅਸੀਂ ਅਗਾਂਹ ਬੱਚੇ ਪੜ੍ਹੇ ਹੈ, ਸਾਡੇ ਕੁਛ ਭੈਣ ਭਰਾ ਉੱਥੇ ਨੌਕਰੀਆਂ ਕਰ ਰਹੇ ਆ, ਲੈਕਚਰਰ ਨੇ, ਪ੍ਰੋਫੈਸਰ ਨੇ। ਸੋ ਬਹੁਤ ਮੰਦਭਾਗਾ ਦਿਨ ਹੈ ਅੱਜ ਪੰਜਾਬ ਡੇ ਤੇ ਹੀ ਇੱਕ ਬਿਗ ਚੈਲੰਜ, ਇੱਕ ਵੱਡੀ ਉਂਗਲ ਕੀਤੀ ਗਈ ਹੈ ਪੰਜਾਬ ਵੱਲ ਕੇਂਦਰ ਵੱਲੋਂ। ਸੋ ਸੈਨੇਟ ਦਾ ਖਤਮ ਹੋਣਾ, ਸਿੰਡੀਕੇਟ ਦਾ ਪੰਜਾਬ ਦਾ ਖਤਮ ਹੋਣਾ, ਪੰਜਾਬ ਯੂਨੀਵਰਸਿਟੀ ਦਾ ਖਤਮ ਹੋਣਾ ਬਹੁਤ ਮੰਦਭਾਗਾ ਹੈ।
ਤੁਸੀਂ ਵੀ ਵਿਦਿਆਰਥੀ ਹੁੰਦੇ ਤੋਂ ਹੀ ਜਿਹੜੀ ਰਾਜਨੀਤੀ ਦੇ ਵਿੱਚ ਆਏ ਹੋ, ਸਿੰਡੀਕੇਟ ਸੈਨੇਟ ਬੇਸਿਕਲੀ ਹੈ ਕੀ ਹੈ?
ਦੀਪਕ ਜੀ, ਤੁਸੀਂ ਇੱਕ ਸਮਝ ਲਓ ਵੀ ਜਿਹੜੀ ਐਗਜ਼ਾਮਪਲ ਦੇ ਦਿੰਦਾ, ਜਿੱਦਾਂ ਪੰਜਾਬ ਦੀ ਵਿਧਾਨ ਸਭਾ ਹੈ, ਉੱਦਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਵਿਧਾਨ ਸਭਾ ਹੀ ਕਹਿ ਲਓ, ਜਿਹੜੀ ਡੈਮੋਕ੍ਰੈਟਿਕ ਇਲੈਕਟਡ ਉਹ 'ਚ ਮੈਂਬਰ ਜਾਂਦੇ ਨੇ। 91 ਮੈਂਬਰ ਹੁੰਦੇ ਆ ਟੋਟਲ। ਉਹਦੇ ਵਿੱਚੋਂ ਜਿਹੜੇ 6 ਐਕਸ ਆਫੀਸ਼ੀਓ ਮੈਂਬਰ ਹੁੰਦੇ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਐਜੂਕੇਸ਼ਨ ਮੰਤਰੀ ਸਾਹਿਬ, ਪੰਜਾਬ ਦੇ DPI, Chandigarh ਦੇ ਐਡਮਿਨਿਸਟ੍ਰੇਟਰ, ਚੰਡੀਗੜ੍ਹ ਦੇ DPI ਤੇ ਮਾਣਯੋਗ ਮੁੱਖ ਜੱਜ ਜਿਹੜੇ ਹਾਈ ਕੋਰਟ ਦੇ, ਇਹ 6 ਮੈਂਬਰ ਹੁੰਦੇ ਆ ਐਕਸ ਆਫੀਸ਼ੀਓ। ਜਿਹੜੇ 36 ਮੈਂਬਰ ਹੈ ਉਹ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਯੂਨੀਵਰਸਿਟੀ ਦੇ ਚਾਂਸਲਰ ਹੁੰਦੇ ਆ ਉਹ ਨੋਮੀਨੇਟ ਕਰਦੇ ਆ, ਤੇ 45 ਮੈਂਬਰ ਜਿਹੜੇ ਇਲੈਕਟ ਹੋ ਕੇ ਜਾਂਦੇ ਆ, ਉਹ ਵੱਖ-ਵੱਖ ਕੰਸਟੀਚੁਐਂਸੀ ਹੁੰਦੀਆਂ, degree constituency, principals constituency, BEd college constituency. ਸੋ ਇਸ ਤਰ੍ਹਾਂ ਅਲੱਗ-ਅਲੱਗ ਕੰਸਟੀਚੁਐਂਸੀਜ਼ ਚੋਂ ਜਿਹੜੇ ਮੈਂਬਰ ਸੈਨੇਟ ਦੇ ਚੁਣ ਕੇ ਜਾਂਦੇ ਆ। ਤੇ ਜਿਹੜੀ ਸੈਨੇਟ ਹੁੰਦੀ ਹੈ ਉਹ ਬਣਦੀ ਹੈ ਸਿੰਡੀਕੇਟ ਮੈਂਬਰਾਂ ਦੇ ਵਿੱਚੋਂ, ਉਹ 15 ਲੋਕਾਂ ਦੀ ਹੁੰਦੀ ਆ। ਜਿਹੜੀ ਸਿੰਡੀਕੇਟ ਉਹ ਇੱਕ ਤਰ੍ਹਾਂ ਕੈਬਨਿਟ ਕਹਿ ਲਓ, ਜਿੱਦਾਂ 117 ਦੇ ਵਿੱਚੋਂ 15 17 ਜਣਿਆਂ ਦੀ, 16 17 ਜਣਿਆਂ ਦੀ ਕੈਬਨਿਟ ਹੈ ਪੰਜਾਬ ਦੀ, ਉਸੇ ਤਰ੍ਹਾਂ ਜਿਹੜੀ ਸਿੰਡੀਕੇਟ ਉਹ 15 ਜਣਿਆਂ ਦੀ ਹੁੰਦੀ ਹੈ। ਤਾਂ ਜਿਹੜੇ ਫੈਸਲੇ ਯੂਨੀਵਰਸਿਟੀ ਕਿਸ ਤਰ੍ਹਾਂ ਰਨ ਕਰੂਗੀ, ਯੂਨੀਵਰਸਿਟੀ ਦਾ ਕੋਈ ਕੋਰਸ ਵਧਾਉਣਾ ਜਾਂ ਘਟਾਉਣਾ, ਯੂਨੀਵਰਸਿਟੀ ਦੇ ਕੋਈ ਛੁੱਟੀਆਂ ਮੁਕੱਰਰ ਕਰਨੀਆਂ, ਯੂਨੀਵਰਸਿਟੀ ਦਾ ਕੋਈ ਸਿਲੇਬਸ ਘਟਾਉਣਾ ਵਧਾਉਣਾ, ਕਿਹੜਾ ਸਿਲੇਬਸ ਪਾਰਟਿਕੂਲਰਲੀ ਰੱਖਣਾ ਜਾਂ ਕੋਈ ਐਡੀਸ਼ਨ ਆਫ ਕੋਰਸਸ, ਕੋਈ ਨਵੀਂ ਟੈਕਨੋਲੋਜੀ ਆ ਗਈ, ਕੀ ਉਹਨੂੰ ਸਾਡੇ ਸਿਲੇਬਸ ਦੇ ਵਿੱਚ ਪਾਉਣਾ ਕਿ ਨਹੀਂ ਪਾਉਣਾ, ਹਰ ਤਰ੍ਹਾਂ ਦਾ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਹੈ, ਕੋਈ ਨੌਕਰੀਆਂ ਕੱਢਣੀਆਂ ਯੂਨੀਵਰਸਿਟੀ ਦੀਆਂ, ਕੋਈ ਕਾਲਜ ਦੀ ਐਫੀਲੀਏਸ਼ਨ ਦਾ ਇਸ਼ੂ ਆ, ਸਭ ਕੁਛ ਇਸ ਜਿਹੜੀ ਹੈ ਸੈਨੇਟ ਡਿਸਾਈਡ ਕਰਦੀ ਸੀਗੀ। ਸੋ ਜਿਹੜਾ ਮਤਲਬ ਫੈਸਲਾ ਹੁਣ ਤੱਕ ਡੈਮੋਕ੍ਰੈਟਿਕ ਤਰੀਕੇ ਨਾਲ ਚੱਲਦਾ ਸੀ, ਤਾਂ ਹੁਣ ਵਾਈਸ ਚਾਂਸਲਰ ਤੇ ਜਿਹੜੀ ਇੱਕ ਨੋਮੀਨੇਟਡ ਛੋਟੀ ਜਿਹੀ ਬਾਡੀ ਜਿਹਦਾ ਸ਼ਾਇਦ ਪੰਜਾਬ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਰੱਖਣਗੇ, ਕਿਉਂਕਿ ਐਡਾ ਵੱਡਾ ਫੈਸਲਾ ਲੈਣਾ ਤੇ ਇਹੀ ਕਾਰਨ ਆ ਕਿ ਪੰਜਾਬ ਦੀ ਜਿਹੜੀ ਉੱਥੇ ਜਿਹੜੀ ਹਿੱਸੇਦਾਰੀ ਹੈ ਉਹਨੂੰ ਖਤਮ ਕਰਨ ਦਾ ਇਹ ਬਹੁਤ ਵੱਡਾ ਜਿਹੜਾ ਫੈਸਲਾ ਕੇਂਦਰ ਨੇ ਪੰਜਾਬ ਦੇ ਖਿਲਾਫ ਲਿਆ ਹੈ। ਸੋ ਹੁਣ ਕੀ ਹੋਊਗਾ ਜੇ ਇਹ ਫੈਸਲਾ ਪ੍ਰਵੇਲ ਕਰਦਾ? ਵੈਸੇ ਤਾਂ ਅਸੀਂ ਮਤਲਬ ਜੀ ਜਾਨ ਲਾਵਾਂਗੇ, ਜਿੰਨੇ ਲੋਕ ਪੰਜਾਬ ਨੂੰ ਪਿਆਰ ਕਰਦੇ ਆ, ਚੰਡੀਗੜ੍ਹ ਦੇ ਉੱਤੇ ਸਾਡਾ ਹੱਕ ਹੈ, ਪੰਜਾਬ ਯੂਨੀਵਰਸਿਟੀ ਸਾਡੀ ਹੈ, ਅਸੀਂ ਜੀ ਜਾਨ ਲਾ ਦਾਂਗੇ, ਫੈਸਲਾ ਪਲਟਾਂਗੇ। ਕਿਉਂਕਿ ਜੇ ਪੰਜਾਬ ਦੀ ਐਜੂਕੇਸ਼ਨ ਤੇ ਹੀ ਗ੍ਰਿਪ ਪੈ ਗਈ ਕੇਂਦਰ ਦੀ, ਜਿਹੜੀਆਂ ਚਾਲਾਂ ਉਹ ਚੱਲ ਰਹੇ ਨੇ ਪੰਜਾਬ ਨੂੰ ਖੋਹਣ ਦੀ, ਸਾਡੇ ਤੋਂ ਚੰਡੀਗੜ੍ਹ ਖੋਹਣ ਦੀ, ਅਸੀਂ ਉਹਨਾਂ ਦਾ ਮਨਸੂਬਾ ਬਿਲਕੁਲ ਸਫਲ ਨਹੀਂ ਹੋਣ ਦੇਵਾਂਗੇ। ਜਿਸ ਹੱਦ ਤੱਕ ਵੀ ਲੜਾਈ ਲੜਨੀ ਪਈ, ਸਾਡਾ ਹੋਕਾ ਵੀ ਹੈ, ਜਿੰਨੇ ਲੋਕ ਪੰਜਾਬ ਨੂੰ ਪਿਆਰ ਕਰਦੇ ਆ, ਕਿਉਂਕਿ ਇਸ ਐਜੂਕੇਸ਼ਨ ਸਿਸਟਮ ਨੂੰ ਬਦਲਣ ਦੇ ਥਰੂ, ਪੰਜਾਬ ਦੀ ਹਿਸਟਰੀ ਦਾ ਸਿਲੇਬਸ ਬਦਲਣ ਦੇ ਥਰੂ, ਪੰਜਾਬ ਦਾ ਪੋਲੀਟੀਕਲ ਸਿਲੇਬਸ ਬਦਲਣ ਦੇ ਥਰੂ ਇਹ ਪੰਜਾਬ ਦੀ ਹਿਸਟਰੀ ਨੂੰ ਇਰੇਜ਼ ਕਰਨਾ ਚਾਹੁੰਦੇ ਆ। ਤੁਸੀਂ ਪਿੱਛੇ ਖਬਰ ਸੁਣੀ ਹੋਣੀ ਹੈ ਕਿ ਬਹੁਤ ਸਾਰੀਆਂ ਕਿਤਾਬਾਂ ਪੰਜਾਬ ਦੀਆਂ, ਲਿਟਰੇਚਰ ਪੰਜਾਬ ਦਾ ਇਹ ਚੋਰੀ ਕਰਕੇ ਲੈ ਗਏ। ਸੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਜਿੰਨੇ ਹੱਦ ਤੱਕ, ਚਾਹੇ ਕੋਰਟ ਦੇ ਥਰੂ, ਚਾਹੇ ਜ਼ਮੀਨੀ ਪੱਧਰ ਤੇ ਜਾ ਕੇ ਧਰਨਿਆਂ ਦੇ ਥਰੂ, ਐਜੀਟੇਸ਼ਨ ਕਰਕੇ ਇਹ ਜਿਹੜਾ ਹੱਕ ਹੈ ਕੰਸਟੀਚੁਐਂਸੀਜ਼ ਜਿਹੜੀਆਂ ਸੈਨੇਟ ਤੇ ਸਿੰਡੀਕੇਟ ਇਹ ਵਾਪਸ ਲੈ ਕੇ ਆਉਣ ਲਈ ਜੋ ਮਰਜ਼ੀ ਕਰਨਾ ਪਵੇ, ਪੰਜਾਬ ਦੇ ਹਰ ਨੌਜਵਾਨ ਨੂੰ, ਜਿਹੜਾ ਹਰ ਵਿਦਿਆਰਥੀ ਉੱਥੋਂ ਪੜ੍ਹਿਆ, ਜਿਹਨੇ ਉੱਥੇ ਨੌਕਰੀ ਕੀਤੀ, ਜਿਹੜੇ ਉੱਥੇ ਦੇ ਪਾਸ ਆਊਟ ਹੈ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਡਟ ਕੇ ਇਸ ਚੀਜ਼ ਤੇ ਲੜਾਈ ਲੜੀਏ। ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਪੰਜਾਬ ਦੇ ਮੂਹਰੇ ਕਿ ਜਿਹੜੀ ਪੰਜਾਬ ਦੀ ਸੈਨੇਟ ਹੈ ਯੂਨੀਵਰਸਿਟੀ ਚੰਡੀਗੜ੍ਹ ਦੀ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਉਹ ਸਾਡੇ ਹੱਥੋਂ ਚਲੀ ਜਾ ਚੁੱਕੀ ਹੈ। ਇਹਦੇ ਉੱਤੇ ਸਾਨੂੰ ਬੈਠ ਕੇ ਵਿਚਾਰ ਕਰਨੀ ਪਊ, ਸਿਰ ਜੋੜਨੇ ਪੈਣਗੇ, ਮੱਤ ਰਲਾਉਣੀ ਪਊਗੀ ਤੇ ਇੱਕ ਯੂਨੀਫਾਰਮ ਸਿਸਟਮ ਦੇ ਥਰੂ ਕੇਂਦਰ ਦੇ ਅਗੇਂਸਟ, ਇਹਦੇ ਅਗੇਂਸਟ ਲੜਾਈ ਲੜਨੀ ਪਊਗੀ।
ਇੱਕ ਸਵਾਲ ਹੋਰ ਹੈ, ਇਹ ਸੈਨੇਟ ਕਿਵੇਂ ਚੁਣੀ ਜਾਂਦੀ ਹੈ ਤੇ ਇਸ ਦੀ ਚੋਣ ਕਿੰਨੇ ਸਮੇਂ ਬਾਅਦ ਹੁੰਦੀ ਹੈ?
ਦੀਪਕ ਜੀ, ਹਰ ਲੀਪ ਈਅਰ, ਹਰ 4 ਸਾਲ ਬਾਅਦ, ਜਿੱਦਾਂ ਅਮਰੀਕਨ ਪ੍ਰੈਜ਼ੀਡੈਂਟ ਦੀ ਚੋਣ ਹੁੰਦੀ ਹੈ ਨਾ, ਉਹ ਹਰੇਕ ਲੀਪ ਈਅਰ ਦੇ ਨਵੰਬਰ 'ਚ ਹੁੰਦੀ ਹੈ। ਜਿਹੜੀ ਪੰਜਾਬ ਦੀ ਸੈਨੇਟ ਹੈ, ਇਹਦੀ ਹਰ ਲੀਪ ਈਅਰ, ਮਤਲਬ ਹਰ ਚੌਥੇ ਸਾਲ ਲੀਪ ਈਅਰ ਨੂੰ ਜਿਹੜਾ ਥਰਡ ਸੰਡੇ ਹੁੰਦਾ, ਉਹ ਮੁਕੱਰਰ ਹੈ। ਕੋਈ ਨਹੀਂ ਕਹਿ ਸਕਦਾ ਕਿ ਮੇਰੀ ਛੁੱਟੀ ਹੈ, ਮੇਰੇ ਵਿਆਹ। ਤਾਂ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਮੈਂਬਰਸ ਹੈ ਸੈਨੇਟ ਦੇ ਜਾਂ ਜਿਹੜੇ ਵੋਟ ਪਾਉਣ ਜਾਂਦੇ, ਉਹਨੂੰ ਅੰਡਰਸਟੂਡ ਹੁੰਦਾ ਕਿ ਅਸੀਂ ਉਹ ਪਾਰਟਿਕੂਲਰ ਦਿਨ ਨੂੰ ਕੋਈ ਪ੍ਰੋਗਰਾਮ ਨਹੀਂ ਰੱਖਣਾ, ਕੋਈ ਰੁਝੇਵਾਂ ਨਹੀਂ ਰੱਖਣਾ ਤੇ ਪੰਜਾਬ ਯੂਨੀਵਰਸਿਟੀ ਨੂੰ ਸਟਰੈਂਥਨ ਕਰਨ ਲਈ ਅਸੀਂ ਵੋਟ ਪਾਉਣ ਜਾਂਦੇ ਹਾਂ। ਅਸੀਂ ਵੀ ਉਦੋਂ ਸ਼ੁਰੂਆਤ ਕੀਤੀ ਸੀਗੀ। ਅਸੀਂ ਕਈ, ਹੁਣ ਮੈਂ ਮੈਂਬਰਸ ਦਾ ਨਾਮ ਤਾਂ ਨਹੀਂ ਲਊਂਗਾ, ਜਿਹੜੇ ਸੈਨੇਟ ਮੈਂਬਰਸ ਹੈ, ਅਸੀਂ ਉਹਨਾਂ ਦੀ ਕੈਂਪੇਨਸ ਕਰਦੇ ਰਹੇ, ਅਸੀਂ ਉਹਨਾਂ ਦੇ ਬੂਥ ਲਾਉਂਦੇ ਰਹੇ, ਗਵਰਨਮੈਂਟ ਕਾਲਜ ਲੁਧਿਆਣਾ, PURC Ludhiana, ਹੋਰ ਕਈ ਕਾਲਜਸ ਜਿਹੜੇ ਆਂਢ ਗੁਆਂਢ ਦੇ, ਉਹ ਹਰ ਥਾਂ ਉਹ ਕਾਲਜਸ 'ਚ ਵੋਟਾਂ ਪੈਂਦੀਆਂ, ਅਸੀਂ ਉਹਨਾਂ ਦੀਆਂ ਵੋਟਾਂ ਜਾ ਕੇ ਬਣਾਉਂਦੇ ਰਹੇ ਹਾਂ। ਜਿਹੜੇ ਪਾਸ ਆਊਟ ਸਟੂਡੈਂਟ ਹੁੰਦੇ ਆ, ਪੋਸਟ ਗ੍ਰੈਜੂਏਟ, ਗ੍ਰੈਜੂਏਟ, ਉਹ ਐਲੀਜੀਬਲ ਹੁੰਦੇ ਆ ਐਜ਼ ਅ ਵੋਟਰ ਪੰਜਾਬ ਯੂਨੀਵਰਸਿਟੀ ਦੇ, ਕਿਉਂਕਿ ਉਹ ਪੜ੍ਹੇ ਹੁੰਦੇ ਆ ਤਾਂ ਉਹ ਐਲੀਜੀਬਲ ਹੁੰਦੇ ਆ ਕਿ ਆਪਣਾ ਮਤ ਜਾ ਕੇ ਰੱਖ ਸਕਣ ਕਿ ਪੰਜਾਬ ਯੂਨੀਵਰਸਿਟੀ ਦੇ ਲਈ ਆ ਪਾਰਟਿਕੂਲਰ ਜਿਹੜਾ ਸੈਨੇਟ ਮੈਂਬਰ ਉਹ ਚੁਣ ਕੇ ਜਾਵੇ ਤੇ ਇਹ ਰਾਈਟ ਬਣਦਾ। ਸੋ ਉਹ ਫਿਰ ਉਹ ਯੂਨੈਨਿਮਸਲੀ ਉਹਦਾ ਰਿਜ਼ਲਟ ਆਉਂਦਾ ਤੇ ਮੈਂਬਰ ਜਿਹੜੇ ਆ ਉਹ ਚੁਣੇ ਜਾਂਦੇ ਨੇ।
ਤੇ ਹੁਣ ਸੈਨੇਟ ਖਤਮ ਕਰ ਦਿੱਤਾ ਗਿਆ, ਇਸ ਦੇ ਨਾਲ ਕੀ ਪ੍ਰਭਾਵ ਪਏਗਾ ਹੁਣ?
ਪ੍ਰਭਾਵ ਇਹ ਪਊਗਾ ਕਿ ਕੇਂਦਰ ਦਾ ਸਿੱਧਾ ਦਖਲ ਸਾਡੀਆਂ ਕਿਤਾਬਾਂ ਤੇ ਹੋ ਜਾਊਗਾ, ਸਾਡੇ ਕੋਰਸਿਸ ਤੇ ਹੋ ਜਾਊਗਾ। ਸਾਡੇ ਤੁਸੀਂ ਇਹ ਮੰਨੋ ਨਾ ਵੀ ਜਿਹਨੂੰ ਵੀ ਉਹ ਹੀਰੋ ਦਿਖਾਉਣਾ ਚਾਹਣਗੇ, ਉਹ ਸਾਡੇ ਸਿਲੇਬਸ ਦੇ ਵਿੱਚ ਉਹ ਹੀਰੋ ਦਿਖੂਗਾ, ਜਿਹਨੂੰ ਵੀ ਉਹ ਮਤਲਬ ਡਿਸਕਾਰਡ ਕਰਨਾ ਚਾਹੂਗਾ, ਡਿਸਕਾਰਡ ਹੋਊਗਾ। ਪੰਜਾਬ ਦੀ ਜਿਓਗ੍ਰਾਫੀ, ਪੰਜਾਬ ਦੀ ਮੱਤ, ਪੰਜਾਬ ਦੀ ਅਕਲ, ਪੰਜਾਬ ਦੀ ਨੌਲੇਜ, ਪੰਜਾਬ ਦੀ ਹਿਸਟਰੀ, ਪੰਜਾਬ ਦਾ ਪੋਲੀਟੀਕਲ ਸਿਨੈਰੀਓ ਉਹ ਕੁਝ ਵੀ ਬਦਲ ਕੇ ਰੱਖ ਸਕਦੇ ਆ। ਸਿੰਪਲੀ ਕੁਝ ਨਹੀਂ ਕਰਨਾ, ਇੱਕ ਐਗਜ਼ਾਮਪਲ ਲੈ ਲਓ, ਪੰਜਾਬ ਦਾ ਕੋਈ ਵੱਡਾ ਇੰਸਟੈਂਸ ਲਾ ਲਓ, ਪੰਜਾਬ ਦੀ ਡਿਵੀਜ਼ਨ ਦਾ ਇੰਸਟੈਂਸ ਲਾ ਲਓ, ਉਹ ਜੇ ਹਿਸਟਰੀ 'ਚ ਮੁਕਰਰ ਕਰਤਾ ਕਿ ਇਹਨਾਂ ਸ਼ਰਤਾਂ ਤੇ ਕੀਤਾ ਗਿਆ ਸੀਗਾ, ਅਗਲੀ ਪੀੜ੍ਹੀ ਅੱਜ ਉਹ ਕਿਤਾਬਾਂ 'ਚ ਆਜੂ, 10 ਸਾਲ ਬਾਅਦ ਉਹ ਪੱਕਾ ਹੋ ਜੂ ਸਭ ਦੇ ਮਾਈਂਡ 'ਚ ਕਿ ਹਾਂ ਇਦਾਂ ਹੀ ਹੋਇਆ। ਉਹ ਜਦੋਂ ਕਲਾਸ 'ਚ ਪੜ੍ਹਾਇਆ ਜਾਊਗਾ, ਉਹ ਜਦੋਂ ਕਾਲਜ 'ਚ ਪ੍ਰੋਫੈਸਰ ਆ ਕੇ ਦੱਸਣਗੇ, ਕਿਉਂਕਿ ਫਿਰ ਪ੍ਰੋਫੈਸਰ ਸਾਹਿਬਾਨ ਬੱਝੇ ਜਾਣਗੇ ਕਿ ਉਹ ਸਿਲੇਬਸ 'ਚੋਂ ਹੀ ਗੱਲ ਬੋਲਣੀ ਹੈ, ਰਾਈਟ? ਉਹ ਅੱਡ ਗੱਲ ਆ ਕਿ ਹੁਣ ਸਾਡੇ ਕੋਲ ਨੌਲੇਜ ਹੈਗੀ, ਅਸੀਂ ਇੰਟਰਨੈਟ ਤੇ ਜਾ ਕੇ ਚੀਜ਼ਾਂ ਲੱਭ ਕੇ ਪੜ੍ਹ ਸਕਦੇ ਹਾਂ, ਪਰ ਕੰਟਰੋਵਰਸੀ ਕ੍ਰੀਏਟ ਹੋ ਜੂਗੀ ਨਾ, ਰੀਅਲ ਫੈਕਟਸ ਇੱਕ ਵਾਰੀ ਡਿਸਟੋਰਟ ਹੋਣ ਦੀ ਪੋਜੀਸ਼ਨ 'ਚ ਆ ਜਾਣਗੇ ਨਾ, ਜਿਹੜਾ ਫੈਕਟ ਲਿਖਿਆ ਗਿਆ। ਆਪਾਂ ਕਿੰਨੇ ਇੰਸਟੈਂਸਸ ਹੁਣ ਤੱਕ ਦੇਖ ਰਹੇ ਹਾਂ ਕਿ ਹਿਸਟਰੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਿਸਟਰੀ ਦੇ ਉੱਤੇ ਇੱਕ ਪੋਚਾ ਫੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਨ੍ਹਾਂ ਨੇ ਮਾਫੀਆਂ ਮੰਗੀਆਂ, ਜਿਹੜੇ ਮਾਫੀਆਂ ਮੰਗ ਮੰਗ ਗੋਡੇ ਟੇਕ ਟੇਕ ਕੇ ਗੋਰਿਆਂ ਦੀ ਸਰਕਾਰ ਦੇ ਚਿੱਠੀਆਂ ਲਿਖਦੇ ਰਹੇ ਮਾਫੀ ਦੀਆਂ, ਉਹਨਾਂ ਨੂੰ ਅੱਜ ਹੀਰੋ ਬਣਾਇਆ ਜਾ ਰਿਹਾ। ਜਿਨ੍ਹਾਂ ਨੇ ਆਪਣੇ ਬੱਚੇ ਮਰਵਾ ਲਏ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਮਤਲਬ ਰੱਸੇ ਚੁੰਮ ਚੁੰਮ ਕੇ ਸ਼ਹੀਦੀਆਂ ਦਿੱਤੀਆਂ ਦੇਸ਼ ਦੇ ਲਈ, ਤੇ ਉਹਨਾਂ ਨੂੰ ਗਲਤ ਠਹਿਰਾਇਆ ਜਾ ਰਿਹਾ ਹੈ।
ਪਰਮਵੀਰ ਜੀ, ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਇਹਨਾਂ ਨੂੰ ਵੀ ਕੋਈ ਸੈਨੇਟ ਦਾ ਲਾਭ ਹੁੰਦਾ?
ਦੀਪਕ ਜੀ, ਡੈਫੀਨੇਟਲੀ। ਜੇ ਫਰਜ਼ ਕਰ ਲਓ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਥਰੂ ਸਮਝਾਉਣਾ ਗੱਲ, ਕੋਈ ਅਬੋਹਰ ਦਾ ਸਟੂਡੈਂਟ ਹੈ, ਕੋਈ ਫਾਜ਼ਿਲਕਾ ਦਾ ਸਟੂਡੈਂਟ ਹੈ ਜਾਂ ਬਾਰਡਰ ਏਰੀਏ ਤੋਂ ਕੋਈ ਸਟੂਡੈਂਟ ਹੈ, ਉਹਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਕੋਈ ਕੰਮ ਪੈ ਗਿਆ, ਉਹਨੇ ਕੋਈ ਆਪਣਾ ਕੋਈ ਡਾਕੂਮੈਂਟ ਦਰੁਸਤ ਕਰਾਉਣਾ ਹੈ, ਤਾਂ ਉਹ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸੈਨੇਟ ਮੈਂਬਰ ਬੈਠੇ ਸੀ ਉਹਨਾਂ ਕੋਲ ਸਿੱਧਾ ਜਾਂਦਾ ਸੀ। ਉਹ ਇੱਕ ਅਥਾਰਟੀ ਹੈ ਕਿ ਉਹ ਮੈਂਬਰ ਹੋਣ ਕਰਕੇ ਤਾਂ ਇਲੈਕਟਡ ਅਥਾਰਟੀ ਆ, ਉਹਨਾਂ ਕੋਲ ਜਾਂਦੇ ਸੀਗੇ, ਉਹਨਾਂ ਦੱਸਦੇ ਕਿ ਸਰ ਮੇਰੀ ਇਹ ਪ੍ਰੋਬਲਮ ਆ, ਤਾਂ ਉਹ ਸੈਨੇਟ ਮੈਂਬਰ ਉੱਥੋਂ ਬੈਠੇ ਬੈਠੇ ਕੰਮ ਕਰਾ ਦਿੰਦੇ ਸੀ। ਅਸੀਂ ਲੁਧਿਆਣਿਓਂ ਬੈਠ ਕੇ ਬਹੁਤ ਜਣਿਆਂ ਦੇ ਕੰਮ ਕਰਾਏ ਨੇ, ਚੰਡੀਗੜ੍ਹ ਜਾਣ ਦੀ ਬੱਚਿਆਂ ਨੂੰ ਲੋੜ ਨਹੀਂ ਪੈਂਦੀ। ਹੁਣ ਅਬੋਹਰ ਦਾ ਬੱਚਾ ਉੱਥੋਂ ਚੱਲੂਗਾ, ਉਹਦੀ ਦਿਹਾੜੀ ਲੱਗੂ ਚੰਡੀਗੜ੍ਹ ਪਹੁੰਚਣ ਦੀ, ਕੰਮ ਹੋਵੇ ਨਾ ਹੋਵੇ, ਉਹ ਕਿੱਥੇ ਰੁਕੂਗਾ, ਕਿੱਥੇ ਖਾਊਗਾ, ਉਹਨੂੰ ਚੰਡੀਗੜ੍ਹ ਦੇ ਵਿਚਾਰੇ ਨਹੀਂ ਪਤਾ ਜੇ ਉਹਦੇ ਕੋਲ ਉੱਥੇ ਕੋਈ ਰਿਸੋਰਸ ਨਹੀਂ ਹੈ। ਤਾਂ ਸੈਨੇਟ ਬਹੁਤ ਵੱਡੀ ਭੂਮਿਕਾ ਨਿਭਾਉਂਦੀ ਸੀ ਸਟੂਡੈਂਟਸ ਦੀ ਹੈਲਪ ਦੀ, ਸਟੂਡੈਂਟ ਦੇ ਮਾਪਿਆਂ ਦੀ ਹੈਲਪ ਦੀ, ਤੇ ਉਹ ਜਿਹੜਾ ਇੱਕ ਬਹੁਤ ਅੱਛਾ ਸਿਸਟਮ ਬਣਿਆ ਹੋਇਆ ਸੀਗਾ। ਤੇ ਸੈਨੇਟ ਮੈਂਬਰ ਕਾਲਜਸ ਨੂੰ, ਕਾਲਜ ਦੇ ਸਟੂਡੈਂਟਸ ਨੂੰ ਪਤਾ ਹੁੰਦਾ ਸੀ ਕਿ ਫਲਾਣਾ ਸੈਨੇਟ ਮੈਂਬਰ ਸਾਡੇ ਨਾਲ ਕਨੈਕਟਡ ਹੈ। ਬੱਚੇ ਜਾਂ ਉਹਨਾਂ ਦੇ ਮਾਪੇ ਚੰਡੀਗੜ੍ਹ ਜੇ ਜਾਂਦੇ ਸੀ ਤਾਂ ਪਹਿਲਾਂ ਫੋਨ ਕਰ ਦਿੰਦੇ ਸੀ ਕਿ ਸਰ ਵੀ ਸਾਡੇ ਲਈ ਇੱਕ ਕਮਰਾ ਕੋਈ ਬੁੱਕ ਕਰਾ ਦਿਓ। ਤਾਂ ਸੈਨੇਟ ਮੈਂਬਰ ਇਸ ਹੱਦ ਤੱਕ ਹੈਲਪ ਕਰਦੇ ਸੀ ਕਿ ਜਿਹੜਾ ਯੂਨੀਵਰਸਿਟੀ ਦੇ ਵਿੱਚ ਗੈਸਟ ਹਾਊਸ ਨੇ ਡਿਫਰੈਂਟ ਡਿਫਰੈਂਟ, ਉਹ ਬੁੱਕ ਕਰਕੇ ਰੱਖਦੇ ਸੀਗੇ ਤੇ ਉਹ ਬੱਚਿਆਂ ਨੂੰ ਮਦਦ ਹੋ ਜਾਂਦੀ ਸੀ, ਰਾਤ ਨੂੰ ਠਹਿਰਾਅ ਹੋ ਜਾਂਦਾ ਸੀ, ਇੱਕ ਉਹਨਾਂ ਦੀ ਠਹਿਰ ਹੋ ਜਾਂਦੀ ਸੀ ਚੰਡੀਗੜ੍ਹ ਜਾ ਕੇ ਰਹਿਣ ਦੀ, ਮੈਂਟਲੀ ਉਹ ਫ੍ਰੀ ਹੁੰਦੇ ਸੀਗੇ। ਨਹੀਂ ਤਾਂ ਫਰਜ਼ ਕਰ ਲਓ ਚੰਡੀਗੜ੍ਹ ਜਾ ਕੇ ਨਵੇਂ ਸ਼ਹਿਰ 'ਚ ਤੁਹਾਨੂੰ ਮੇਰੇ ਵਰਗੇ ਨੂੰ ਅੱਜ ਕੱਲ੍ਹ ਲੱਭਣੀ ਥਾਂ ਔਖੀ ਹੋ ਜੂਗੀ, ਰਾਈਟ? ਤਾਂ ਇਹ ਬਹੁਤ ਵੱਡਾ ਸਿਸਟਮ ਹੈ ਜਿਹਨੂੰ ਝਟਕਾ ਲੱਗਿਆ। ਇੱਕ ਬਣੇ ਬਣਾਏ ਜਿਹੜੀ ਲੀਹ ਤੇ ਚੱਲਦੀ ਚੀਜ਼ ਆ, ਉਹਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕੇਂਦਰ ਦੁਆਰਾ। ਸੋ ਮੈਂ ਫੇਰ ਕਹਿ ਰਿਹਾ, ਇੱਥੇ ਸਾਨੂੰ ਜਿਹੜਾ ਬਹੁਤ ਵੱਡਾ ਐਜੀਟੇਸ਼ਨ ਲਿਖਣਾ ਪਊਗਾ। ਸੋ ਇਹ ਇੱਕ ਬਹੁਤ ਵੱਡਾ ਸਟੈਪ ਹੈ ਇਸ ਪਾਸੇ ਨੂੰ। ਸਭ ਨੂੰ ਇਸ ਪਾਸੇ ਅਵੇਅਰ ਹੋਣਾ ਚਾਹੀਦਾ ਹੈ, ਇਸ ਬਾਰੇ ਪੜ੍ਹਨਾ ਚਾਹੀਦਾ। ਮੈਂ ਬਾਰ-ਬਾਰ ਹੋਕਾ ਦਿੰਦਾ ਹੁੰਦਾ ਕਿ ਸਭ ਨੂੰ ਕਿਤਾਬ ਨਾਲ ਜੁੜਨ ਦੀ ਲੋੜ ਹੈ, ਸਭ ਨੂੰ ਸਿੱਖਣ ਦੀ ਲੋੜ ਆ ਵੀ ਕੀ ਰੀਅਲੀ ਸਾਡੇ ਹੱਕ ਹੈਗੇ ਕਿ ਨਹੀਂ ਹੈਗੇ। ਸਾਥੀਓ, ਜੇ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਚਲੀ ਗਈ, ਉਹਦੀ ਡਿਸੀਜਨ ਮੇਕਿੰਗ ਸਾਡੇ ਹੱਥੋਂ ਚਲੀ ਗਈ, ਜੇ ਉਹਦੀ ਸੈਨੇਟ ਸਿੰਡੀਕੇਟ ਸਾਡੇ ਹੱਥੋਂ ਚਲੀ ਗਈ, ਤਾਂ ਸਾਡੇ ਪੱਲੇ ਕੱਖ ਨਹੀਂ ਰਹਿਣਾ। ਹੁਣ ਤੋਂ down the line, after 5 years, after 10 years, the scenario will be different.
ਜੋ ਸਾਨੂੰ ਪੜ੍ਹਾਇਆ ਜਾਊਗਾ, whatsoever will be taught to us, to the students taking admission in the colleges, in the university, they will be definitely taught a totally different syllabus, ਜਿਹਦਾ ਪੰਜਾਬ ਨਾਲ ਕੋਈ ਲੈਣ ਦੇਣ ਨਹੀਂ ਹੋਊਗਾ। ਸੋ ਇਹ ਬਹੁਤ ਮੰਦਭਾਗਾ ਫੈਸਲਾ ਹੈ। ਕੇਂਦਰ ਜਿਹੜੀ ਡੈਮੋਕ੍ਰੇਸੀ ਦਾ ਤਾਂ ਦਿਨੋਂ ਦਿਨ ਕੇਂਦਰ ਕਤਲ ਕਰ ਹੀ ਰਿਹਾ, ਤਾਂ ਅੱਜ ਇੱਕ ਵੱਡਾ ਮਰਡਰ ਉਹਨੇ ਜਿਹੜਾ ਡੈਮੋਕ੍ਰੇਸੀ ਦਾ ਕੀਤਾ, ਸੈਨੇਟ ਸਿੰਡੀਕੇਟ ਜਿਹੜੀ ਬਣੀ ਹੋਈ ਸੀ ਉਹਨੂੰ ਭੰਗ ਕਰਕੇ ਤੇ ਉਹਦੇ ਉੱਤੇ ਜਿਹੜੇ ਆਪਣੇ ਹੱਥ ਠੋਕੇ ਬੰਦੇ ਹੋਣਗੇ, ਚੰਦ ਬੰਦੇ ਲਾ ਦੇਣਗੇ ਜਿਹੜੇ ਕੇਂਦਰ ਦੀ ਬੋਲੀ ਬੋਲਣਗੇ, ਜਿਹੜੇ ਪੰਜਾਬ ਦੇ ਉਲਟ ਮੱਤ ਰੱਖਦੇ ਹੋਣਗੇ, ਤੇ ਉਹ ਆ ਕੇ ਇੱਥੇ ਸਾਡੇ ਫੈਸਲੇ ਲੈਣਗੇ।
ਤੁਹਾਡਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਪਤਾ ਨਹੀਂ ਹੈ, ਉਹਨਾਂ ਦੇ ਹੱਥ ਦੇ ਵਿੱਚ ਪੰਜਾਬ ਦੀ ਤਾਕਤ ਦੇ ਦਿੱਤੀ ਗਈ ਹੈ।
ਡੈਫੀਨੇਟਲੀ। ਤੁਸੀਂ ਜਦੋਂ ਹੁਣ ਮੈਂ ਹਜੇ ਤਾਂ ਉਹਨਾਂ ਨੇ ਕੁਝ ਕੱਢਿਆ ਨਹੀਂ ਕਿ ਕਿਹੜੇ ਮੈਂਬਰ ਚੁਣੇ ਗਏ ਆ, ਹਜੇ ਤਾਂ ਤੇ ਅਸੀਂ ਕਹਿ ਲਓ ਵੀ ਆਪਣਾ ਐਜੀਟੇਸ਼ਨ ਸ਼ੁਰੂ ਕਰਾਂਗੇ, ਇੱਥੇ ਮਤਲਬ ਹੰਬਲਾ ਮਾਰਾਂਗੇ ਕਿ ਇਹਨੂੰ ਚੀਜ਼ ਨੂੰ ਰੋਕਿਆ ਜਾਵੇ। ਫਰਜ਼ ਕਰ ਲਓ ਅੱਜ ਉਹਨਾਂ ਨੇ ਭੰਗ ਕੀਤਾ, ਕੱਲ੍ਹ ਇੱਕ ਲਿਸਟ ਕੱਢ ਦੇਣ ਜਿਨ੍ਹਾਂ ਪੰਜਾਬ ਦੇ ਬੰਦਿਆਂ ਦਾ ਅਸਲ, ਜਿਨ੍ਹਾਂ ਦੀ ਮੱਤ ਨਾ ਰਲਦੀ ਹੋਵੇ, ਜਿਨ੍ਹਾਂ ਨੂੰ ਪੰਜਾਬ ਦੀ ਨੌਲੇਜ ਨਾ ਹੋਵੇ, ਜਿਨ੍ਹਾਂ ਨੂੰ ਪਤਾ ਨਾ ਹੋਵੇ ਇਸ ਧਰਤੀ ਦਾ ਇਹ ਕਿੱਦਾਂ ਇਸ ਧਰਤੀ ਨੇ ਆਪਣੇ ਆਪ ਨੂੰ ਦੁਬਾਰਾ ਦੁਬਾਰਾ ਖੜ੍ਹਾ ਕੀਤਾ, ਕਿੱਦਾਂ ਕਿਹੜੇ ਲੋਕਾਂ ਨੇ ਸ਼ਹਾਦਤਾਂ ਪਾਈਆਂ ਪੰਜਾਬ ਦੇ ਲਈ। ਤੇ ਪੰਜਾਬ ਇੱਕ ਸਟੇਟ ਨਹੀਂ, ਮੈਂ ਹਮੇਸ਼ਾ ਕਹਿੰਦਾ ਹੁੰਦਾ ਪੰਜਾਬ ਇੱਕ ਸੋਚ ਆ, ਪੰਜਾਬ ਇੱਕ ਸਾਈਕੀ ਆ ਬ੍ਰਦਰ ਦੀਪਕ ਜੀ। ਤਾਂ ਪੰਜਾਬ ਨੂੰ ਢਾਹ ਲਾਉਣ ਦੀ ਇਹ ਬਹੁਤ ਵੱਡੀ ਕੋਸ਼ਿਸ਼ ਹੈ। ਜੇ ਇਹ ਲੋਕ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਰਾਬਤਾ ਨਹੀਂ, ਜਿਨ੍ਹਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ, ਜਿਨ੍ਹਾਂ ਨੂੰ ਪੰਜਾਬ ਦਾ ਇਹ ਅਚੀਵ ਕਿੱਦਾਂ ਕੀਤਾ ਗਿਆ ਸਭ ਕੁਝ, ਉਹਦੇ ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ, ਤੇ ਜਦੋਂ ਉਹ ਆ ਕੇ ਐਜੂਕੇਸ਼ਨ ਸਿਸਟਮ ਦੇ ਵਿੱਚ ਬੈਠਣਗੇ, ਇੱਥੇ ਦੇ ਫੈਸਲੇ ਲੈਣਗੇ, ਤਾਂ ਡੈਫੀਨੇਟਲੀ ਪੰਜਾਬ ਦਾ ਨੁਕਸਾਨ ਹੈ, ਹੋਰ ਕਿਹਦਾ ਨੁਕਸਾਨ ਹੈ? ਤੁਸੀਂ ਇਹ ਦੇਖੋ ਨਾ ਕਿ ਇਹ ਇੱਕ ਤਰ੍ਹਾਂ ਜਿਹੜਾ ਦਿਲ ਹੈ ਤੁਹਾਡਾ, ਜਿਹੜਾ ਤੁਹਾਡਾ ਦਿਮਾਗ ਹੈ, ਉਹ 'ਚ ਇੱਕ ਜ਼ਹਿਰ ਦਾ ਟੀਕਾ ਲਾਉਣ ਦੇ ਬਰਾਬਰ ਕੰਮ ਕੀਤਾ ਹੈ ਕਿ ਮਤਲਬ ਸਿੱਧਾ ਧੌਣ ਫੜ ਕੇ ਸੰਘੀ ਨੱਪਣ ਦਾ ਕੰਮ ਕੀਤਾ ਹੈ ਸਾਡੇ ਐਜੂਕੇਸ਼ਨ। ਬੰਦਾ ਹੁੰਦਾ ਕੀ, ਉਹ ਕਹਿੰਦੇ ਨਾ ਵੀ ਜਿਹਨੇ ਕਾਲਜ ਨਹੀਂ ਦੇਖਿਆ ਉਹਨੇ ਜ਼ਿੰਦਗੀ ਨਹੀਂ ਦੇਖੀ। ਤਾਂ ਇਹ ਜੇ ਅਸੀਂ ਕਾਲਜ ਨੂੰ ਜ਼ਿੰਦਗੀ ਕਹਿੰਦੇ ਹਾਂ, ਯੂਨੀਵਰਸਿਟੀ ਨੂੰ ਜ਼ਿੰਦਗੀ ਕਹਿੰਦੇ ਹਾਂ, ਤੇ ਜ਼ਿੰਦਗੀ ਖਤਮ ਕਰਨ ਵਾਲਾ ਫੈਸਲਾ ਹੈ, ਨੌਜਵਾਨਾਂ ਦੀ ਜ਼ਿੰਦਗੀ ਖਤਮ ਕਰਨ ਵਾਲਾ ਫੈਸਲਾ।
ਤਾਂ ਹੁਣ ਤੁਹਾਡਾ ਕਦਮ ਕੀ ਰਹਿਣ ਵਾਲਾ ਅਗਲਾ?
ਅੱਜ ਇਹ ਫੈਸਲਾ ਆ। ਬਹੁਤ ਸਾਰੇ ਹੁਣ ਵੀ ਕਈ ਸੈਨੇਟ ਸਿੰਡੀਕੇਟ ਮੈਂਬਰ ਸਾਹਿਬਾਨ ਨਾਲ, ਸੈਨੇਟ ਮੈਂਬਰ ਸਾਹਿਬਾਨ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ। ਕੁਛ ਇੱਕ ਨੂੰ ਅਸੀਂ ਮਿਲੇ ਵੀ ਹਾਂ, ਕੁਛ ਪ੍ਰੋਫੈਸਰ ਸਾਹਿਬਾਨ ਵੀ ਜਿਹੜਾ ਦਰਦ ਰੱਖਦੇ ਆ ਪੰਜਾਬ ਦਾ, ਕੁਛ ਜਿਹੜੇ ਰਿਟਾਇਰੀਜ਼ ਨੇ ਜਿਹੜੇ ਦਰਦ ਰੱਖਦੇ ਆ ਪੰਜਾਬ ਦਾ, ਜਾਂ ਕੁਛ ਜਥੇਬੰਦੀਆਂ ਨੇ ਜਿਹੜੀਆਂ ਸਟੂਡੈਂਟ ਜਥੇਬੰਦੀਆਂ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੂਹਰੇ ਵੀ ਇਸ ਗੱਲ ਦੀ, ਉਹ ਬੜੇ ਅਵੇਅਰ ਨੇ। ਉਹ ਅਕਸਰ ਚਰਚਾ ਜਦੋਂ ਪਿੱਛੇ ਵੀ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਹੋਇਆ ਸੀ ਤਾਂ ਉਦੋਂ ਵੀ ਮਾਨ ਸਾਹਿਬ ਨੇ ਬੜੀ ਚਿੰਤਾ ਪ੍ਰਗਟ ਕੀਤੀ ਸੀ। ਠੋਕ ਕੇ ਕੇਂਦਰ ਦੇ ਅਗੇਂਸਟ ਅਸੀਂ ਇੱਕ ਵਿਧਾਨ ਸਭਾ ਦਾ ਖਾਸ ਇਜਲਾਸ ਵੀ ਕੀਤਾ ਸੀਗਾ ਕਿ ਜਿਹੜੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੈ, ਪੰਜਾਬ ਯੂਨੀਵਰਸਿਟੀ ਉਹ ਪੰਜਾਬ ਦੀ ਹੈ ਤੇ ਕੇਂਦਰ ਵਿੱਚ ਦਖਲ ਨਾ ਦੇਵੇ। ਮਾਨ ਸਾਹਿਬ ਦਾ ਅਟਲ ਸਟੈਂਡ ਹੈ ਇਸ ਗੱਲ ਦੇ ਉੱਤੇ, ਤੇ ਮੈਨੂੰ ਲੱਗਦਾ ਕੱਲ੍ਹ ਤੱਕ ਜਾਂ ਹੁਣ ਰਾਤ ਤੱਕ ਮਾਨ ਸਾਹਿਬ ਦਾ ਵੀ ਇੱਥੇ ਡੈਫੀਨੇਟਲੀ ਕੋਈ ਨਾ ਕੋਈ ਤਗੜਾ ਬਿਆਨ ਆ ਜਾਊਗਾ। ਤੇ ਪੰਜਾਬ ਆ ਜਿਹੜੀ ਆਪਣੀ ਲੜਾਈ ਪੰਜਾਬ ਯੂਨੀਵਰਸਿਟੀ ਨੂੰ ਸਾਡੇ ਆਪਣੇ ਕੋਲੇ ਰੱਖਣ ਦੀ ਡਟ ਕੇ ਲੜਾਈ ਲੜਾਂਗੇ। ਤੇ ਸਾਰੇ ਨੌਜਵਾਨ ਵੀਰਾਂ ਨੂੰ ਸਾਡਾ ਹੋਕਾ ਹੈ ਕਿ ਤਗੜੇ ਹੋ ਜਾਓ। ਇਹ ਬਹੁਤ ਬਹੁਤ ਵੱਡਾ ਫੈਸਲਾ ਹੈ ਸਾਡੇ ਖਿਲਾਫ। ਜਿੰਨਾ ਤਿੰਨ ਕਾਲੇ ਕਾਨੂੰਨਾਂ ਵੇਲੇ ਲੜਾਈ ਲੜੀ ਸੀ, ਉਹ ਖੇਤ ਦੀ ਲੜਾਈ ਸੀ, ਇਹ ਕਿਤਾਬ ਦੀ ਲੜਾਈ ਹੈ, ਇਹ ਐਜੂਕੇਸ਼ਨ ਦੀ ਲੜਾਈ ਹੈ। ਇਹ ਮੱਤ ਕਿਹੜੀ ਤੁਸੀਂ ਨਾਲ ਅੱਗੇ ਤੁਹਾਡੀ ਪੀੜ੍ਹੀ ਚੱਲੂਗੀ ਤੇ ਕਿਹੜੀ ਨਾਲ ਨਹੀਂ ਚੱਲੂਗੀ, ਉਹਦੀ ਲੜਾਈ ਹੈ, ਇਹ ਕਲਮ ਦੀ ਲੜਾਈ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਨੌਜਵਾਨ ਨੂੰ ਇਸ ਪਾਸੇ ਧਿਆਨ ਦੇਣਾ ਪਊਗਾ। ਜਿੰਨੇ ਕੁੱਲ ਦੁਨੀਆ 'ਚ ਪੰਜਾਬੀ ਬੈਠੇ, ਉਹਨਾਂ ਨੂੰ ਸੋਚਣਾ ਪਊਗਾ ਕਿ ਇਹ ਲੜਾਈ ਅਸੀਂ ਕਿੱਦਾਂ ਲੜਨੀ ਹੈ।
ਪਰਮਵੀਰ ਜੀ, ਇਹ ਬਹੁਤ ਹੀ ਵੱਡਾ ਮੁੱਦਾ ਹੈ, ਛੋਟਾ ਮੁੱਦਾ ਨਹੀਂ ਹੈ। ਇਸ ਦੇ ਵਿੱਚ ਤੁਹਾਡਾ ਸਾਥ ਦੇਣ ਲਈ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਤੇ ਪੰਜਾਬੀ ਤੁਹਾਡਾ ਸਾਥ ਦੇਣ ਦੇ ਲਈ ਨਾਲ ਅੱਗੇ ਆਉਣਗੇ?
ਡੈਫੀਨੇਟਲੀ ਆਉਣਗੇ। ਪੰਜਾਬ ਹਮੇਸ਼ਾ ਪੰਜਾਬ ਲਈ ਉਹ ਖੜਿਆ ਹੈ, ਰਾਈਟ? ਪੰਜਾਬ ਲਈ ਹੋਰ ਕੋਈ ਨਹੀਂ ਖੜਿਆ ਬ੍ਰਦਰ। ਜਿੰਨਾ ਪੰਜਾਬ ਦਾ ਇੰਟੈਲੈਕਚੁਅਲ ਵਰਗ ਹੈ, ਜਿੰਨਾ ਮਸਤਿਸ਼ਕ ਪੰਜਾਬ ਦਾ ਸੰਘਰਸ਼ ਵਾਲਾ ਹੈ, ਅਸੀਂ ਸਾਰੇ ਸੰਘਰਸ਼ 'ਚ ਉੱਠੇ ਹਾਂ, ਠੀਕ ਹੈ, ਸਟਰਗਲ ਕੀਤੀ ਹੈ, ਇਸ ਗੱਲ ਲਈ ਵੀ ਸਟਰਗਲ ਕਰਾਂਗੇ। ਪੰਜਾਬ ਦੇ ਜੰਮਿਆਂ ਨੂੰ ਤਾਂ ਨਿੱਤ ਮੁਹਿੰਮਾਂ ਨੇ, ਇੱਕ ਅੱਜ ਨਵੀਂ ਮੁਹਿੰਮ ਪੈ ਗਈ, ਪੰਜਾਬ ਡੇ ਤੇ ਮੁਹਿੰਮ ਪੈ ਗਈ, ਤਾਂ ਇਹਦਾ ਨਿਪਟਾਰਾ ਕਰਕੇ ਹਟਾਂਗੇ ਜਿਸ ਹੱਦ ਤੱਕ ਮਰਜ਼ੀ ਜਾਣਾ ਪਵੇ, ਰਾਈਟ? ਸੋ ਮੈਂ ਜਿੱਦਾਂ ਕਿਹਾ ਸੀ, ਪਹਿਲਾਂ ਖੇਤ ਦੀ ਲੜਾਈ ਸੀ, ਹੁਣ ਇਹ ਕਲਮ ਦੀ ਲੜਾਈ, ਹੁਣ ਇਹ ਕਿਤਾਬ ਦੀ ਲੜਾਈ ਪੈਦਾ ਹੋ ਗਈ, ਠੀਕ ਹੈ, ਐਜੂਕੇਸ਼ਨ ਦੀ ਲੜਾਈ ਪੈਦਾ ਹੋ ਗਈ, ਇਹਨੂੰ ਲੜਨਾ ਪੈਣਾ ਸਾਨੂੰ। ਅਸੀਂ ਡੈਫੀਨੇਟਲੀ ਲੜਾਂਗੇ ਤੇ ਲੜਾਈ ਦੀ ਤਾਂ ਸਾਡੀ ਮਸ਼ਹੂਰੀ ਹੈ। ਲੜਾਈ ਨਹੀਂ ਕਿ ਅਸੀਂ ਉੱਦਾਂ ਲੜਾਕੇ ਹਾਂ, ਲੋਕਾਂ ਨਾਲ ਬਹਿਸ ਕਰਦੇ ਹਾਂ, ਕਲੇਸ਼ ਪਾਉਂਦੇ ਹਾਂ, ਨਹੀਂ, ਹੱਕ ਦੀ ਲੜਾਈ,
ਪਰ ਆਪਣਾ ਹੱਕ ਲੈਣ ਦੇ ਲਈ ਜਿਹੜੇ ਲੜਾਈ ਲੜੀ ਜਾਏਗੀ।
ਹੱਕ ਲੈਣ ਲਈ ਲੜਾਈ ਲੜੀ ਜਾਊਗੀ। ਕੋਰਟ ਦਾ ਰਾਹ ਅਖਤਿਆਰ ਕਰਨਾ ਪਿਆ ਉਹ ਕਰਾਂਗੇ, ਲੋਕਾਂ ਦੇ ਵਿੱਚ ਜਾ ਕੇ ਹੋਕਾ ਦੇਣਾ ਪਿਆ ਉਹ ਦੇਵਾਂਗੇ, ਐਜੂਕੇਸ਼ਨਲ ਇੰਸਟੀਟਿਊਸ਼ਨ 'ਚ ਜਾ ਕੇ ਗੱਲ ਕਰਨੀ ਪਈ ਉਹ ਕਰਾਂਗੇ। ਪੰਜਾਬ ਇੱਕ ਮੱਤ ਹੋ ਕੇ, ਇੱਕ ਸੁਰ ਹੋ ਕੇ ਤੇ ਇੱਕ ਮੁੱਠ ਬਣ ਕੇ ਇਸ ਗੱਲ ਤੇ ਲੜਾਈ ਲੜੂਗਾ।
ਸੋ ਬਿਲਕੁਲ ਗੱਲਬਾਤ ਕੀਤੀ ਹੈ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਖਤਮ ਹੋਣ ਦੇ ਉੱਤੇ ਪਰਮਵੀਰ ਸਿੰਘ ਐਡਵੋਕੇਟ, ਸੀਨੀਅਰ ਨੇਤਾ ਵੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਕਿਹਾ ਕਿ ਸੈਨੇਟ ਨੂੰ ਜਿਹੜਾ ਦੁਬਾਰਾ ਤੋਂ ਸ਼ੁਰੂ ਕਰਵਾਉਣ ਦੇ ਲਈ ਜੋ ਕੁਝ ਵੀ ਕਰਨਾ ਪਿਆ ਉਹ ਸਭ ਕੁਝ ਕੀਤਾ ਜਾਏਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।